ਅਤੀ ਇਤਿਹਾਸਕ ਦਿਨ ਪੰਜਾਬ ਲਈ ਜੋ ਬਣ ਗਿਆ ਨੰਗਲ ਡੈਮ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬ ਦੇ ਹੱਕਾਂ ਪ੍ਰਤੀ ਆਪਣਾ ਜਜ਼ਬਾ ਤੇ ਜੋਸ਼ ਰੱਖਣ ਵਾਲੇ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਛੋਟੇ ਬੱਚੇ ਵੀ ਆਏ ਨੇ ਸਾਰਿਆਂ ਦਾ ਮੈਂ ਬਹੁਤ-ਬਹੁਤ ਦਿਲੋਂ ਧੰਨਵਾਦ ਕਰਦਾ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰਮੱਥੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਤਿਹਾਸਿਕ ਧਰਤੀ ਹੈ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਅੱਜ ਇਸ ਧਰਤੀ ਤੇ ਇਕਸਤਾਂ ਦਾ ਦਿਨ 21 ਮਈ ਦਾ ਕਿ ਆ ਲਗਭਗ 20 ਦਿਨ ਪਹਿਲਾਂ ਮੇਰੇ ਸਾਰੇ ਕੈਬਨੇਟ ਦੇ ਸਾਥੀ ਬੈਠੇ ਨੇ ਐਮ ਐਲ اے ਸਹਿबान ਬੈਠੇ ਨੇ ਚੀਰਮੈਨ ਸਾਹਿਬ ਬੈਠੇ ਨੇ ਸਾਰੇ 1 ਮਈ ਨੂੰ ਅਚਾਨਕ ਬੀਬੀ ਐਨ ਵੀ ਨੇ ਇੱਕ ਫਰਮਾਨ ਜਾਰੀ ਕਰਤਾ ਜੀ 4500 ਕਿਊਸਟ ਪਾਣੀ ਹੋਰ ਛੱਡੋ ਛੱਡੋ ਨਹੀਂ ਛੱਡਣ ਦਾ ਫੈਸਲਾ ਅਸੀਂ ਕਿਵੇਂ ਇਦਾਂ ਕਿਵੇਂ ਕਰ ਲਵਾਂਗੇ ਤੁਸੀਂ ਵੀ ਤੁਹਾਡਾ ਜਿਹੜਾ ਬਣਦਾ ਸੀਗਿਆ ਰਿਆਣੇ ਦਾ ਉਹ ਅਸੀਂ ਤੁਹਾਨੂੰ ਦੇ ਦੇਤਾ ਤੁਸੀਂ ਆਪਣਾ 31 ਮਾਰਚ ਤੱਕ ਵਰਤ ਲਿਆ ਅਪ੍ਰੈਲ ਤੁਹਾਡਾ 4000 ਕਿਊਸਿਕ ਮਾਨਵਤਾ ਦੇ ਆਧਾਰ ਤੇ ਅਸੀਂ ਦੇ ਹੀ ਜੰਨੇ ਚਲੋ ਪੀਣ ਵਾਸਤੇ ਤੇ ਅਪ੍ਰੈਲ ਤੋਂ ਬਾਅਦ ਉਹਦੇ ਨਾਲ ਨਿਕਲ ਗਿਆ ਮਈ ਚ ਤੁਹਾਨੂੰ ਕੀ ਹੋ ਗਿਆ ਕਿਹੜੀ ਫਸਲ ਮੀਤੋਂਗੇ ਵੀ 8 ਦਿਨਾਂ ਵਾਸਤੇ ਪਾਣੀ ਦਿਓ ਕਹਿੰਦੇ ਉਹ 8 ਦਿਨਾਂ ਵਾਸਤੇ ਨਹੀਂ ਸੀ ਅਸਲ ਚ ਉਹ ਪ੍ਰਾਣੀਆਂ ਆਤਾਂ ਨੂੰ ਕਾਇਮ ਰੱਖਣਾ ਚਾਹੁੰਦੇ ਸੀ ਵੀ ਸਾਨੂੰ ਤਾਂ ਇਹੀ ਮਿਲ ਜਾਂਦਾ ਹੁੰਦਾ ਬਾਅਦ ਚ ਹੁਣ ਪ੍ਰਾਣੀਆਂ ਆਤਾਂ ਕੀ ਸੀ ਪ੍ਰਾਣੀਆਂ ਸਰਕਾਰਾਂ ਨੇ ਪਾਈਆਂ ਸੀ ਉਹਦੇ ਚ ਵੀ ਪਾਣੀਆਂ ਦੇ ਰੱਖੇ ਉਹਦੇ ਵਿੱਚ ਵੀ ਹੁੰਦੇ ਸੀ ਉਹਨਾਂ ਸਰਕਾਰਾਂ ਚ ਆ ਮੀਡੀਆ ਵਾਲੇ ਵੀ ਬੈਠੇ ਆ ਇਹਨਾਂ ਨੇ ਪਾਣੀਆਂ ਦੇ ਰੱਖੇ ਦੇਖਿਓ ਨੇ ਉਹਨਾਂ ਨੂੰ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੁਣ ਉਹਨਾਂ ਨੂੰ ਕੀ ਪਤਾ ਪਾਣੀ ਦੀ ਕੀਮਤ ਹੁੰਦੀ ਹੈ ਔਰ ਜਿਨ੍ਹਾਂ ਨੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੋ ਜਾਂਦੀਆਂ ਹੁਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਉਹਨਾਂ ਨੇ ਕਦੇ ਨੱਕੇ ਤੇ ਕੋਈ ਬੈ ਕੇ ਕਦੇ ਨੱਕਾ ਵੱਡਿਆ ਹੋਵੇ ਜਾਂ 15 ਮਿੰਟ ਜਾਂ 20 ਮਿੰਟ ਦੀ ਬਾਰੀ ਹੋਵੇ ਕਦੇ ਤੇ ਮਿੰਟ ਤੇ ਇਹਨਾਂ ਮੂਰੇ ਹੁੰਦਾ ਹੈ ਜਿਹਨੀਆਂ ਅਗਲਾ ਨੱਕਾ ਵੱਡਣਾ ਹੁੰਦਾ ਨਾਲ ਕਈ ਦਿਨ ਗਣਾਸਾ ਲੈ ਕੇ ਆਉਂਦਾ ਉਹ ਵੀ ਇੱਕ ਅੱਧੇ ਮਿੰਟ ਦਾ ਰੋਲਾ ਨਾ ਪਾ ਦੇ ਫਿਰ ਉਹ ਇਹਨਾਂ ਨੂੰ ਪਤਾ ਹੀ ਨਹੀਂ ਜਦੋਂ ਇੱਕ ਕੰਮ ਕੀਤਾ ਹੀ ਨਹੀਂ ਸੋ ਮੈਂ ਇੱਕ ਤਰੀਕ ਨੂੰ ਇੱਥੇ ਆਇਆ ਇੱਥੇ ਇਸੇ ਜਗ੍ਹਾ ਤੇ ਅਸੀਂ ਕਹਿੰਦਾ ਵੀ ਇੱਥੋਂ ਤਾਂ ਨਹੀਂ ਪਾਣੀ ਮਿਲਣਾ ਆਵਦਾ ਜੇ ਕੋਈ ਗਰੂ ਦਰ ਦੀ ਤੁਹਾਡਾ ਬੰਦ ਰਹਾ ਮੱਤ ਮੁਗਲਵੀ ਦੀ ਲੈ ਇੱਥੋਂ ਦਿੰਦੇ ਅਸੀਂ ਸਾਡੇ ਕੋਲੇ ਨਹੀਂ ਪਿਆ ਪਾਣੀ ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ ਪੁਰਾਣੀਆਂ ਆਦਤਾਂ ਛੱਡੋ ਹਜੇ ਵੀ ਇਹਨਾਂ ਨੂੰ 15.06 ਲੱਖ ਕਿਊਸਿਕ ਜਿਹੜਾ ਪਾਣੀ ਸਾਲ ਦਾ ਨਿਰਧਾਰਿਤ ਕੀਤਾ ਸੀ ਤੇ 16.48 ਵਰਤ ਲਿਆ ਇਹਨਾਂ ਨੇ ਤੁਸੀਂ ਦੇਖੋ ਵੀ ਆਪਣੇ ਹਿੱਸੇ ਦੇ ਕੋਟੇ ਤੋਂ ਮਤਲਬ 1 ਲੱਖ 42678 ਕਿਊਸਿਕ ਪਾਣੀ ਵਾਧੂ ਵਰਤ ਕੇ ਫੇਰ ਵੀ ਕਹੀ ਜਾਂਦੇ ਹੋਰ ਔਰ ਪੰਜਾਬ ਨੇ ਕਦੇ ਵੀ ਮੈਂ ਬਤਨ ਸਮਝ ਗਈ ਦੱਸਿਆ ਸੀ ਕਿ ਉਹ ਸਪੈਸ਼ਲ ਸੈਸ਼ਨ ਬੁਲਾਇਆ ਸੀ ਪੰਜਾਬ ਨੇ ਕਦੇ ਵੀ ਸਾਡੇ ਜੱਤਾ ਹਾਕਮ ਜਿਹੜੇ ਮੂਰੇ ਲੱਗੇ ਸੀ ਉਹਨਾਂ ਦੀਆਂ ਨੀਤਾਂ ਲਾ ਲਓ ਜਾਂ ਕਹਿ ਲਓ ਜਿਹਾ ਆਪਦੀਆਂ ਨਿੱਜੀ ਉਹਨਾਂ ਦੇ ਸਵਾਰਥ ਹੋਣਗੇ 75 76 77% ਤੋਂ ਵੱਧ ਕਦੇ ਨਹੀਂ ਵਰਤਿਆ ਇਸ ਵਾਰ ਪਹਿਲੀ ਵਾਰ ਹੋਇਆ ਅਸੀਂ 94% ਨੇ ਪਰਸੈਂਟ ਤੇ ਜਾਵੜੇ ਜੀ ਇਸ ਪਾਣੀ ਨੂੰ ਵਰਤਣ ਵਾਸਤੇ ਕਿਉਂਕਿ ਅਸੀਂ ਕੱਸੀਆਂ ਪੁਰਾਣੀਆਂ ਕੱਸੀਆਂ ਚਲਾ ਲੀਆਂ ਪਾਈਪਾਂ ਪਾ ਲੀਆਂ ਪੁਰਾਣੇ ਰਜਵਾਹੇ ਨਹਿਰਾਂ ਜਿਹੜੀਆਂ ਬੰਦ ਪਈਆਂ ਸੀ ਦਰਖਤ ਸੁੱਕ ਗਏ ਸੀ ਉਹ ਚਲਾ ਲੀਆਂ ਸੀ ਅਸੀਂ ਆਪਣਾ ਪਾਣੀ ਆ ਵਰਤਣ ਲੱਗੇ ਅਸੀਂ ਕਿਹੜਾ ਕਿਸ ਦਾ ਹਿੱਸਾ ਵਰਤਦੇ ਆ ਆਇਨਾ ਦਿਨਾਂ ਦੇ ਵਿੱਚ ਪਹਿਲਾਂ ਐਵਰੇਜ 230 ਕਿਊਸਿਕ ਪਰ ਜਿਹੜਾ ਉਹ ਵਰਤ ਜਾਂਦਾ ਸੀ 230 ਕਿਊਸਿਕ ਪਰ ਪਰ ਆਵਰ 230 ਕਿਊਸਿਕ ਪਰ ਆਵਰ ਇਹਨਾਂ ਦਿਨਾਂ 'ਚ ਵਰਤਿਆ ਜਾਂਦਾ ਸੀ ਪਹਿਲੀ ਵਾਰ ਹੋਊਗਾ ਕਿ ਅਸੀਂ 3000 ਕਿਲੋਸਿਕ ਪਾਰਾਵਰ ਆਉਣ ਵਰਤਾਂਗੇ ਕਿਉਂਕਿ ਸਾਡੇ ਕੋਲ ਵਰਤਣ ਵਾਸਤੇ ਜਗ੍ਹਾ ਹੈਗੀ ਨਾ ਜੀ 700 ਕਿਲੋਮੀਟਰ ਤੋਂ ਜ਼ਿਆਦਾ ਤਾਂ ਅਸੀਂ ਪਾਈਪ ਲਾਈਨ ਨਹੀਂ ਪਾਤੀ ਜੀ 700 ਕਿਲੋ ਪੰਜਾਬ ਦੀ ਕਿਸੇ ਵੀ ਪਾਇਪ ਬਣਾਉਣ ਵਾਲੀ ਸਿਮਿੰਟ ਦੇ ਪਾਈਪ ਬਣਾਉਣ ਵਾਲੀ ਫੈਕਟਰੀ ਜਾ ਕੇ ਦੇਖੋ ਇੱਕ ਪਾਈਪ ਲੱਭ ਗਈ ਸਾਨੂੰ ਦੇ ਦਿਓ ਬਲੈਕ ਚ ਵੇਚਣ ਲੱਗ ਗਈ ਇੱਕ ਵੀ ਫੈਕਟਰੀ ਚ ਕੋਈ ਪਾਈਪ ਹੋਵੇ ਤਾਂ ਦੱਸ ਦਿਓ ਹਰਿਆਣਾ ਦੀ ਕਿਸੇ ਫੈਕਟਰੀ ਚ ਪਾਈਪ ਪਚੀ ਹੋਵੇ ਸਾਨੂੰ ਦੱਸ ਦਿਓ ਬੰਗਲੌਰ ਤੋਂ ਮੰਗਾਉਣੀਆਂ ਪੈ ਰਹੀਆਂ ਪਾਈਪਾਂ ਜੀ ਪਹਿਲੀ ਵਾਰ ਪੰਜਾਬ ਆਪਣੇ ਪਾਣੀ ਨੂੰ ਆਪ ਵਰਤਣ ਲੱਗਿਆ। ਔਰ ਮੈਨੂੰ ਕਿਸੇ ਦਾ ਫੋਨ ਆਇਆ ਕਿਉਂਕਿ ਪਿੰਡਾਂ ਵਾਲੇ ਜਿਹੜੀ ਗੱਲ ਕਹਿੰਦੇ ਨੇ ਉਹ 'ਚ ਤੱਤ ਹੁੰਦਾ। ਉਹ 'ਚ ਕੋਈ ਨਾ ਕੋਈ ਤੱਤ ਛੁਪਿਆ ਹੁੰਦਾ। ਕਹਿੰਦਾ ਪੁੱਤ ਆ ਜਿਉਂਦਾ ਰਹਿ ਤ ਕਿਉਂ ਵਰਗਾ ਪਾਣੀ ਐ? ਇਹ ਕਿਉਂ ਵਰਗਾ? ਸਾਡੀਆਂ ਫਸਲਾਂ ਨੂੰ ਕਿਉਂ ਵਾਂਗੂ ਲੱਗੂਗਾ ਇਹ? ਕਿਉਂਕਿ ਇਹਦੇ 'ਚ ਮਿਨਰਲਸ ਬਹੁਤ ਨੇ। ਇਹ 'ਚ ਨਾਲ ਮਿੱਟੀ ਵੀ ਜਾਂਦੀ ਐ ਉਪਜਾਊ। ਉਪਜਾਊ ਸ਼ਕਤੀ ਵੱਦੀ ਐ ਧਰਤੀ ਦੀ। ਕਿ ਥੱਲੋਂ ਪਾਣੀ ਜਿਹੜਾ ਉਹ ਵਰਤਨਾ ਘਟ ਹੋਊਗਾ ਹਾਂ ਅੱਜ ਦਾ ਦਿਨ ਮੈਂ ਕਹਿਆ ਸੀ 21 ਤਰੀਕ ਨੂੰ ਤੁਹਾਨੂੰ ਵੈਸੀ ਮਿਲ ਜੂ ਤੁਸੀਂ ਕਿਹੜੀ ਫਸਲ ਬੀਜਣੀ ਆ ਜਿਹੜੀ 8 ਦਿਨਾਂ ਚ ਹੋ ਜਾਂਦੀ ਹੈ ਤੁਸੀਂ ਕਿਉਂ ਰੌਲੇ ਨਾ ਜੀ ਮੰਨੇ ਹੀ ਨਹੀਂ ਅਸੀਂ ਕੋਰਟ 'ਚ ਵੀ ਗਏ ਫਿਰ ਕੋਰਟ 'ਚ ਵੀ ਇਹਨਾਂ ਕੋਲੇ ਕੋਈ ਜਵਾਬ ਨਹੀਂ ਹੈਗਾ ਬਸ ਉਹੀ ਜਵਾਬ ਹੈ ਪਹਿਲਾਂ ਤਾਂ ਸਾਨੂੰ ਮਿਲ ਜਣਾ ਹੁੰਦਾ ਸੀ ਜੀ ਪਹਿਲਾਂ ਤਾਂ ਕਦੇ ਆਏ ਹੋਏ ਨਹੀਂ ਸੀਗਾ ਜੀ ਪਹਿਲਾਂ ਵਾਲੇ ਜਵਾਨੇ ਗਏ ਭਾਈ ਹੁਣ ਪਹਿਲਾਂ ਵਾਲਾ ਹੈ ਨਹੀਂ ਹੁਣ ਕੰਮ ਉਹ ਪੁਰਾਣੀਆਂ ਆਦਤਾਂ ਛੱਡੋ ਹੁਣ ਅੱਜ ਤੋਂ 1 ਵਜੇ ਤੋਂ ਹੁਣ 1:30 ਵਜੇ ਆਊਗਾ 1 ਵਜੇ ਤੋਂ 100 ਕਿਉ ਸਿੱਕ ਪਰ ਆਵਰ ਹਰਿਆਣੇ ਨੂੰ ਛੱਡਣਾ ਸ਼ੁਰੂ ਕਰ ਦਾਂਗੇ ਉਹਨਾਂ ਦਾ ਹੱਕ ਬਣਦਾ ਅੱਜ ਤੋਂ ਇਹਨਾਂ ਦਾ 21 ਅਗਲੀ 21 ਮਈ ਤੱਕ ਜਿੰਨਾ ਇਹਨਾਂ ਦਾ ਬਣਦਾ ਉਹਨਾਂ ਕਰਕੇ ਜਿੰਨਾ ਇਹਨਾਂ ਦੀ ਕਪੈਸਿਟੀ ਆ ਪਾਖੜਾ ਦੀ ਉਨੀ ਕਰਕੇ ਅਸੀਂ ਉਹਨੂੰ ਰੋਜ਼ ਦੇਵਾਂਗੇ ਪਰ ਮੈਂ ਇੱਕ ਵਾਰੀ ਫੇਰ ਕਹਿਣਾ ਕੋਈ ਹਰਿਆਣੇ ਦੇ ਅਧਿਕਾਰਿਤ ਕੁਰੀ ਆਏ ਹੋਣਗੇ ਇੱਥੇ ਜਾਂ ਬੀਜੇਪੀ ਦੇ ਬੰਦੇ ਆਏ ਹੋਣਗੇ ਉਹਨਾਂ ਨੂੰ ਕਹਿ ਦਿਓ ਕਿ ਹੁਣ ਇੱਕ ਅਗਲੀ 21 ਮਈ ਤੱਕ ਸਮਤੰਗ ਨਾ ਕਰਨਾ ਇਹਨੂੰ ਆਪਣੇ ਹਿਸਾਬ ਨਾਲ ਵਰਤ ਲਿਓ ਇਸ ਹਿਸਾਬ ਨਾਲ ਵਰਤਿਓ ਕਿ ਤੁਸੀਂ ਮਾਂਸ ਚ ਖਤਮ ਕਰਕੇ ਤੁਹਾਨੂੰ ਅਪ੍ਰੈਲ ਮਈ ਚ ਦੁਬਾਰੇ ਨਹੀਂ ਮਿਲਣਾ ਫਿਰ ਵੀ ਅਗਲੀ ਵਾਰ ਫੇਰ ਕਹੋਂ ਨਹੀਂ ਨਹੀਂ ਪੈਣੀਆਂ ਹੁੰਦਾ ਅੰਦਰ ਆਦੇ ਇਸ ਅਨੁਸਾਰ ਨਾ ਪੋਗਾ ਕਿਉਂਕਿ ਪੰਜਾਬ ਆਪਣੇ ਸਦਾ ਪਾਣੀ ਆ ਵਰਤਣ ਲੱਗ ਗਿਆ ਚੌਲ ਸਾਥੋਂ ਚਾਹੀਦੇ ਆ ਪੀਡੀਐਸ ਵਾਸਤੇ ਕਣਕ ਸਾਥੋਂ ਚਾਹੀਦੀ ਆ ਪੀਡੀਐਸ ਵਾਸਤੇ ਮੱਕੀ ਚਾਹੀਦੀ ਆ ਤਾੜਾਂ ਚਾਹੀਦੀਆਂ ਨੇ ਸਰੋਂ ਚਾਹੀਦੀ ਐ ਬਾਜਰਾ ਚਾਹੀਦਾ ਨਰਮਾ ਚਾਹੀਦਾ ਕਪਾਹ ਚਾਹੀਦੀ ਐ ਦੇਸ਼ ਵਾਸਤੇ ਪਾਣੀ ਨਾ ਪਾਣੀ ਨੀ ਪਾਣੀ ਨਹੀਂ ਪਾਣੀ ਪਾਣੀ ਨਹੀਂ ਅਸੀਂ ਗਮਲਿਆਂ ਦੇ ਬੀਜੀਏ ਫਿਰ ਹੁਣ ਕਣਕਾਂ ਕੋਈ ਕੋਈ ਤਾਂ ਮਤਲਬ ਤੱਤ ਵਾਲੀ ਗੱਲ ਕਰ ਲੋ ਯਾਰ ਕਿਹੜੀ ਗੱਲ ਐ ਸਾਰੇ ਪਿੰਡਾਂ ਆਣੇ ਆਪਾਂ ਜੇ ਪਾਣੀ ਨਹੀਂ ਹੈਗਾ ਫਿਰ ਆਪਾਂ ਕਿਵੇਂ ਬੀਜਾਂਗੇ ਬਰਾਨੀਆਂ ਕਿੱਥੋਂ ਬਿਜਲੀ ਬਰਾਨੀਆਂ ਪਹਿਲਾਂ ਬਰਾਨੀਆਂ ਹੁੰਦੀਆਂ ਸੀ ਤਹਾਂ ਦੇਖੀ ਜਾਂਦੇ ਰਹਿੰਦੇ ਸੀ ਵੀ ਜੇ ਮੀਂਹ ਪੈ ਗਿਆ ਟਾਈਮ ਤੇ ਠੀਕ ਹੈ ਨਹੀਂ ਤਾਂ ਨਾ ਸੀ ਹੁਣ ਕੱਸੀਆਂ ਦਾ ਪਾਣੀ ਵੀ ਮਿਲੂਗਾ ਪਰ ਹਾਂ ਇੱਕ ਮੈਂ ਤੁਹਾਨੂੰ ਗੱਲ ਤੁਹਾਨੂੰ ਵੀ ਕਹਿਣਾ ਬਿਜਲੀ ਵੀ ਮਿਲੂਗੀ 8 ਘੰਟੇ ਪਰ ਜਿਹੜੇ ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਉਹਨਾਂ ਨੂੰ ਬਿਜਲੀ ਰਾਤ ਨੂੰ ਮਿਲੂਗੀ ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ ਨਾਲੇ ਕੱਸੀ ਚਲਾ ਲੈਂਦੇ ਆ ਨਾਲੇ ਉਤੋਂ ਮੀਂਹ ਪਈ ਜਾਂ ਚਲੋ ਮੀਂਹ ਤਾਂ ਮੈਂ ਰੋਕ ਨਹੀਂ ਸਕਦਾ ਕਹਿੰਦੇ ਵੀ ਮੈਂ ਕਿਹਾ ਵੀ ਮੋਟਰ ਵੀ ਚਲਾ ਰੱਖਿਆ ਮੈਂ ਖੜ ਗਿਆ ਕਿਤੇ ਜਾਂਦਾ ਸੀ ਮੋਟਰ ਵੀ ਚਲਾ ਰੱਖਿਆ ਕੱਸੀ ਦਾ ਪਾਣੀ ਵੀ ਹੈ ਕਹਿੰਦਾ 5 ਵਜੇ ਦੇ ਬਜਾਏ 3 ਵਜੇ ਵਿਹਲੇ ਹੋ ਜਾਣਗੇ ਮੈਂ ਜਾ ਕੇ ਕੀ ਕਰਨਾ ਖੁੰਡ ਤੀ ਬਹਿਣਾ ਜੀ ਕਹਿੰਦਾ ਜਾ ਕੇ ਲੈ ਦੱਸੋ ਯਾਰ ਫਿਰ ਬਿਜਲੀ ਫਿਰ ਫਿਰ ਕੱਸੀ ਦਾ ਪਾਣੀ ਦੇਣ ਦਾ ਕੀ ਫਾਇਦਾ ਹੋਇਆ ਜੇ ਤੁਸੀਂ ਬਿਜਲੀ ਵੀ ਓਨੀ ਵਰਤਣੀ ਹੈ ਹਾਂ ਜੇ ਦਿਨੇ ਤੁਹਾਡਾ ਪਾਣੀ ਨਾਲ ਨਹੀਂ ਸਰਿਆ ਕੱਸੀ ਵਾਲੇ ਪਾਣੀ ਨਾਲ ਚਾਰ ਘਿਹਰੇ ਰਹਿ ਗਏ ਤਾਂ ਰਾਤ ਨੂੰ ਬਿਜਲੀ ਆਊਗੀ ਉਹ ਚਲਾ ਲਿਓ ਉਦੋਂ ਓਨੀ ਕੀ 4 11 ਵਾਸਤੇ ਵਰਤੋਂਗੇ ਨਾ ਉਦਾਂ ਫਿਰ ਸਭੀ ਕਿਤੇ ਤੱਕ ਬਹੁਤਾ ਮੈਂ ਸਮਝ ਲਿਓ ਪੂਰਾ ਹਿਸਾਬ ਲਾ ਕੇ ਗੱਲ ਕਰੀ ਰਿਆ ਮੈਂ ਬਿਨਾ ਅੰਕੜਿਆਂ ਤੋਂ ਬੋਲਦਾ ਨਹੀਂ ਉਹ ਤਾਂ ਫਿਰ ਚਾਰ ਕਿਹੜਾ ਵਾਸਤੇ ਵਰਤੋਂਗੇ ਬੱਟਾ ਤਾਂ ਨਹੀਂ ਤੋੜੋਂਗੇ ਆਪਦੀਆਂ ਵੀ ਦਵਾਰੇ ਫੇਰ ਪਾਣੀ ਛੱਡ ਦੇਣ ਦਵਾਰੇ ਫੇਰ ਸੋ ਇਸ ਕਰਕੇ ਪਾਣੀ ਵੀ ਬਚੂਗਾ ਬਿਜਲੀ ਵੀ ਬਚੂਗੀ ਬਿਜਲੀ ਵੀ ਆਪਣੀ ਆ ਪਾਣੀ ਵੀ ਆਪਣਾ ਥੱਲੇ ਵਾਲਾ ਸੋ ਇਸ ਕਰਕੇ ਮੈਂ ਤੁਹਾਨੂੰ ਦੱਸ ਦਿੰਨਾ ਕਿ BBMP BBMB ਜਿਹੜੀ ਆ ਉਹ ਪੰਜਾਬ ਲਈ ਤਾਂ ਚਿੱਟਾ ਹਾਥੀ ਬਣ ਕੇ ਰਹਿ ਗਈ ਐਨੇ ਪੈਸੇ ਪੰਜਾਬ ਨੇ ਦੇਤੇ ਐਵੇਂ ਦੇਤੇ ਜਦੋਂ ਇਹ ਡੈਮ ਬਣਦੇ ਸੀ ਨਾ ਕੌਂਗ ਰਜੀ ਸਗਰ ਤੇ ਪਾਖੜਾ ਕਿੰਨੇ 42 ਲੱਖ ਲਿਆ ਸੀ ਇਹਨਾਂ ਨੇ ਇਹ ਆਪ ਤਾਂ ਨਹੀਂ ਨਹੀਂ ਉਹ ਤਾਂ ਵਿਆਸਮਿਤ ਬਣਿਆ ਨਾ 32 ਕਰੋੜ ਰੁਪਿਆ ਪੰਜਾਬ ਵਾਲੇ ਪਾਸੋਂ ਲੈ ਕੇ ਬਾਕੀ ਕਿਸੇ ਸਟੇਟ ਨਹੀਂ ਪਾਇਆ ਕਹਿੰਦੇ ਐ ਇੰਨੇ ਜਿੰਨੇ ਚ ਚ ਬਣਦਾ ਪੈਸੇ ਤੁਸੀਂ ਦੇ ਦਿਓ ਬਾਅਦ ਆਪਾਂ ਕਰ ਲਾਂਗੇ ਸਾਬ ਕਿਸੇ ਨੇ 32 ਕਰੋੜ ਦਾ حساب ਨਹੀਂ ਕੀਤਾ ਜਨਾਬ ਜੀ ਅੱਜ ਵਿਆਜ ਲਾ ਕੇ 143 ਕਰੋੜ ਰੁਪਇਆ ਬਣਦਾ 143 ਕਰੋੜ ਰੁਪਇਆ ਲਵਾਂਗੇ ਅਸੀਂ ਤਾਂ ਵਿਆਸ ਸਹਿਤ ਲਵਾਂਗੇ ਲਵਾਂਗੇ ਕਿਵੇਂ ਤੁਸੀਂ ਕਹੋਗੇ ਐ ਕਿਵੇਂ ਦੇ ਦਣਗੇ ਜਿਹੜੇ ਆਪਾਂ ਦਿੰਨੇ ਆ ਪਹੁੰਚੋਂ ਕੱਟ ਲਾਂਗੇ ਵਿਆਹ ਲੋ ਜੀ 143 ਤੇ ਅੱਜ ਅਸੀਂ ਕੱਟ ਲਿਆ ਆ ਲੈ ਲਓ ਇੰਨੇ ਇੰਨੇ ਨੇ ਤੁਸੀਂ ਪਹਿਲਾਂ ਸਾਡੇ ਦੇਣੇ ਸੀ ਇਹ ਐ ਕਰਨਾ ਪੂਸਾ ਬੈਨਾਂ ਨਾਲ ਆ ਸਾਰਾ ਸ਼ਹਿਰ ਜਿਵੇਂ ਕਹਿਰ ਜੋਤੁਰ ਆ ਸਾਰਾ ਸ਼ਹਿਰ ਦੇਖ ਲਓ ਤੁਸੀਂ ਖੰਡਰ ਬਣਾ ਕੇ ਰੱਖਤਾ ਸਤਲੂ ਸਦਨ ਪਾਖੜਾ ਸਦਨ ਸ਼ਕਤੀ ਸਦਨ ਰਾਵੀ ਸਦਨ ਨੰਗਲ ਸਦਨ ਕਰੇ ਬਤੁੜੇ ਕੋਣ ਰਹਿੰਦਾ ਕਿਤੇ ਅਫਸਰ ਇਹਨਾਂ ਦੇ ਆਸ ਪਹਿਲੇ ਤਾਂ ਮੈਂ মিডিਆ ਨੂੰ ਕਹਿੰਦਾ ਸਦਨ ਗਿਣ ਕੇ ਜਾਓ ਤੁਸੀਂ ਤਾਂ ਇੱਕ ਅੱਧਾ ਸਦਨ ਵੀ ਜਾਣਦੇ ਹੋਵੋਗੇ ਨਾ ਵੀ ਆ ਲੋਕ ਸਭਾ ਇਹਨੂੰ ਸਦਨ ਕਹਿੰਦੇ ਆ ਆ ਵਿਧਾਨ ਸਭਾ ਨੂੰ ਸਦਨ ਆ ਇੱਥੇ ਦੇਖਿਓ ਸਦਨ ਕਿੰਨੇ ਨੇ ਤੇ ਉਹਨਾਂ ਦੀ ਹਾਲਤ ਕੀ ਆ ਉਹਨਾਂ ਦੀ ਹਰੇਕ ਸ਼ਹਿਰ ਚ ਸੰਗਰੂਰ ਆ ਬੀਬੀਐਮਬੀ ਦਾ ਰੈਸਟ ਹਾਊਸ ਹਰੇਕ ਸ਼ਹਿਰ ਚ ਰੈਸਟ ਹਾਊਸ ਹੈ ਇਹਨਾਂ ਦੇ ਕਿੰਨੀ ਪ੍ਰਾਪਰਟੀ ਆ ਔਰ ਉਤੋਂ ਪੰਜਾਬ ਤੇ ਕੇਸ ਕਰ ਦਿੰਦੇ ਆ ਪੰਜਾਬ ਦੇ ਵਿਰੁੱਧ ਕੇਸ ਕਰਤਾ ਨਾ ਹਾਈ ਕੋਰਟ ਚ ਹੋਰ ਦੇਖੋ ਪੰਜਾਬ ਦੇ ਵਿਰੁੱਧ ਕੇਸ ਕਰਤਾ ਵੀ ਪਾਣੀ ਅਸੀਂ ਲੈਣਾ ਜੀ ਜਿਹੜਾ ਵਕੀਲ ਕੀਤਾ ਉਹ 60% ਪੈਸੇ ਉਹ ਤੇ ਪੰਜਾਬ ਦੇਊਗਾ ਮੈਂ ਮੈਂ ਐਸੀ ਕੋਈ ਦੀ ਆਪਦੇ ਬਰੁੱਧ ਆਪਦੇ ਬਰੁੱਧ ਹੀ ਵਕੀਲ ਕਰ ਲਈ ਅਸੀਂ ਆਪਦੇ ਬਰੁੱਧ ਮੈਂ ਨਹੀਂ ਨੰਦੇ ਤੁਸੀਂ ਦਿਓ ਜੀ ਜੇ ਚਲੋ ਹਰਿਆਣਾ ਕੇਸ ਕਰਦਾ ਚਲੋ ਮੈਂ ਮੰਨ ਲੈਂਦਾ ਵੀ ਹਰਿਆਣਾ ਇੱਕ ਪਾਰਟੀ ਐ ਬੀਬੀ ਐਮਬੀ ਨੇ ਕੇਸ ਕਰਤਾ ਦੱਸੋ ਵੀ ਤੂੰ ਹੀ ਤਾਂ ਸਾਂਝੇ ਹੋ ਤੂੰ ਹੀ ਤਾਂ ਤਿੰਨੇ ਸਟੇਟਾਂ ਦੇ ਸਾਂਝੇ ਹੋ ਹਿਮਾਚਲ ਦੇ ਹਰਿਆਣੇ ਦੇ ਰਾਜਸਥਾਨ ਦੇ ਪੰਜਾਬ ਦੇ ਚਾਰੇ ਸਟੇਟਾਂ ਦੇ ਸਾਂਝੇ ਹੋ ਤੁਸੀਂ ਤਾਂ ਤੁਸੀਂ ਤਾਂ ਨਾ ਇੱਕ ਪਾਸੇ ਹੋ ਨਾ ਤੁਸੀਂ ਹੋਰ ਦੇਖੋ ਚਲੋ ਮੈਨੂੰ ਇਸ ਗੱਲ ਦਾ ਚਾਹ ਨਹੀਂ ਪਰ ਤੁਸੀਂ ਬੀਬੀਐਮ ਵੀ ਦਫਤਰ ਜਾ ਕੇ ਆਏ ਕੋਈ ਚੰਡੀਗੜ੍ਹ ਪੱਤਰਕਾਰ ਸਹਿਬਾਨ ਨੂੰ ਬੇਨਤੀ ਕਰਦਾ ਬੀਬੀਐਮ ਵੀ ਦਫਤਰ ਜਾ ਕੇ ਆਏ ਵਰੀ ਹੈੱਡ ਆਫਿਸ ਇਹਨਾਂ ਦੇ ਉੱਥੇ ਰਹਿਣ ਦੇ ਮੁੱਖ ਮੰਤਰੀ ਦੀ ਫੋਟੋ ਲੱਗੀ ਹੋਈ ਹੈ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਪੰਜਾਬ ਦੇ ਮੁੱਖ ਮੰਤਰੀ ਨਹੀਂ ਲਾਈ ਹੋਈ ਲੱਗਾ ਸੋ ਇੱਥੇ ਪਤਾ ਲੱਗ ਜਾਂਦਾ ਇਹਨਾਂ ਦਾ ਬੀਜੇਪੀ ਸਪਾਂਸਰਡ ਕੰਮ ਚੱਲ ਰਿਹਾ ਹੈ ਬਸ ਕੀ ਕਰ ਲਿਆ ਫਿਰ 20 ਦਿਨ ਸਾਡਾ ਜੀ ਇੱਥੇ ਆਗੇ ਸੀਗੇ ਖੋਲਣ ਗੇਟ ਮੰਗਾਓ ਫਿਰ ਫਿਰ ਜਾਣੇ ਦੇ ਬਾਅਦ ਸਰ ਚੇਅਰਮੈਨ ਆ ਆ ਫਿਰਦਾ ਸੀ ਗੇਟ ਖੋਲਦਾ ਚੇਅਰਮੈਨ ਦਾ ਕੰਮ ਹੁੰਦਾ ਗੇਟ ਖੋਲਣਾ ਚੇਅਰਮੈਨ ਆ ਫਿਰਦਾ ਤੇ ਉਹਨੂੰ ਪਿਆਰ ਨਾਲ ਸਮਝਾਇਆ ਮਹਾਰਾਜ ਤੂੰ ਪਾਣੀ ਦੇ ਮਾਮਲੇ 'ਚ ਨਾ ਸਾਡੇ ਨਾਲ ਪੰਗੇ ਲਾਓ ਪਾਣੀ ਪਾਣੀ ਸਾਡੀ ਜੀਵਨ ਰੇਖਾ ਹੈ ਪਾਣੀ ਜਿਹੜਾ ਪੰਜਾਬ ਦੇ ਜ਼ਿੰਦਗੀ ਹੈ ਸਾਡੀ ਸਾਡਾ ਨਾ ਹੀ ਰਹਿ ਗਿਆ ਸੂਬਾ ਦਾ ਪੰਜਾਬ ਸਾਡੇ ਕੋਲ ਕਿਹੜਾ ਹੱਕ ਰਹਿ ਗਿਆ ਹੁਣ ਸੁਣ ਇਸ ਕਰਕੇ ਮੈਂ ਦੇਖ ਰਿਹਾ ਸੀ ਆਉਂਦੇ ਹੋਏ ਹਜੇ ਬਹੁਤ ਕਤਾਰਾਂ ਬਣ ਕੇ ਲੋਕ ਆ ਰਹੇ ਸੀ ਸ਼ਾਇਦ ਇੱਥੇ ਪਹੁੰਚ ਵੀ ਨਾ ਸਕਣ ਪਰ ਕੋਈ ਗੱਲ ਨਹੀਂ ਥੋੜਾ ਘਰੋਂ ਚੱਲਣਾ ਹੀ ਸਾਡੇ ਲਈ ਬਹੁਤ ਹੌਸਲਾ ਫਜਾਈ ਹੋ ਗਿਆ ਘਰੋਂ ਤੁਸੀਂ ਬਾਹਰ ਕਦਮ ਚੱਕ ਲਿਆ ਤਾਂ ਸਾਡੇ ਲਈ ਬਹੁਤ ਇੰਨੇ ਹੀ ਬਹੁਤ ਹੈ ਕਿ ਤੁਸੀਂ ਚੱਲ ਪਏ ਕਿਸੇ ਮਕਸਦ ਲਈ ਚੱਲ ਪਏ ਵੀ ਨਾਲ ਆਇਆ ਟੂਰਿਜ਼ਮ ਵਾਸਤੇ ਇੰਨਾ ਵਧੀਆ ਸ਼ਹਿਰ ਹੈ ਇਹ ਹਵਾ ਸ਼ੁੱਧ ਹੈ ਹਨਾ ਨੀਲੇ ਰੰਗ ਦਾ ਪਾਣੀ ਆ ਦੇਖੋ ਇਹੀ ਪਾਣੀ ਲੁਧਿਆਣੇ ਤੱਕ ਜਾਂਦੇ ਜਾਂਦੇ ਕਾਲਾ ਹੋ ਜਾਂਦਾ ਜੀ ਜਾਂਦਾ ਤਾਂ ਇਥੂ ਹੀ ਸਤਲੁਜ ਆ ਸਤਲੁਜ ਹੀ ਜਾਂਦਾ ਐ ਚੋਂ ਤੇ ਸਤਲੁਜ ਉਹ ਫਾਜ਼ਲ ਕਾ ਤੱਕ ਜਾਂਦੇ ਜਾਂਦੇ ਕੀ ਹੋ ਜਾਂਦਾ ਫੈਕਟਰੀਆਂ ਵਾਲੇ ਸਿੱਟੀ ਜਾਂਦੇ ਪਾਣੀ ਆਪਣਾ ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹੁਣ ਵੀ ਭਾਈ ਤੁਸੀਂ ਕੈਂਸਰ ਨਾ ਵੰਡੋ ਤੁਸੀਂ ਤੁਹਾਡੇ ਵੀ ਜਵਾਬ ਇੱਥੇ ਨੇ ਜ਼ਰੂਰੀ ਨਹੀਂ ਹੁੰਦਾ ਕਿ ਆਪਦੇ ਘਰੋਂ ਕੂੜਾ ਚੱਕ ਕੇ ਕੰਦੇ ਪਰਲੇ ਪਾਸੇ ਸਿੱਟਤਾ ਤੇ ਸਫਾਈ ਹੋ ਗਈ ਫਿਰ ਗੰਨ ਤਾਂ ਪਰਲੇ ਪਾਸੇ ਪੈ ਗਿਆ ਗਵਾਂਢ ਚ ਕੋ ਸਫਾਈ ਤਾਂ ਉਹ ਜਿਹੜਾ ਸਾਡੇ ਸਮਾਜ ਨੂੰ ਸਾਫ਼ ਕਰਾਂਗੇ। BBMP ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ। 3000 ਪੋਸਟਾਂ ਖਾਲੀ ਨੇ ਪੰਜਾਬ ਦੀਆਂ। 3000 ਪੋਸਟਾਂ ਖਾਲੀ ਪਈਆਂ। BBMP ਵਿੱਚ ਪੰਜਾਬ ਦੀਆਂ, ਪੰਜਾਬ ਦੇ ਕੋਟੇ ਦੀਆਂ। ਆ ਕੱਲ ਪਰਸੂ ਸੁਖਵੀਰ ਬਦਲ ਕਹੀ ਜਾਂਦਾ ਸੀ BBMP ਵਿੱਚ ਭਰਤੀ ਕਰੋ। ਤੁਸੀਂ ਨਹੀਂ ਕੀਤੀ ਫਿਰ? ਕਿੰਨੇ ਸਾਲ ਰਹੇ ਹੋ ਤੁਸੀਂ? ਪਾਣੀਆਂ ਦਾ ਰਖਾ ਪਤਾ ਨਹੀਂ ਕਿਹੜੇ ਕਿਹੜੇ ਨਹਿਰਾਂ ਦਾ ਬਾਬਲਾ ਸਰ ਆਪਦੇ ਪਿਛੇ ਖੇਤਾਂ ਨੂੰ ਘੱਡੀ ਫਿਰਦੇ ਹੋ ਤੁਸੀਂ ਕਰ ਲੈਂਦੇ ਪਰ ਭਰਤੀ ਕਰਕੇ ਪਤਾ ਨਹੀਂ ਕਿੱਧਰ ਭਰਤੀ ਕੀਤੀ ਹੋਣੀ ਹੁਣ ਕਰਾਂਗੇ ਕਰਾਂਗੇ ਅਸੀਂ ਪੂਰੇ ਕਰਾਂਗੇ ਇਹਨਾਂ ਨੂੰ ਨਾਲ ਤਾਂ 3000 ਵੱਖਵਾ ਕਹੋਦਿਆਂ ਤੇ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਨਾਲੇ ਸਾਡਾ ਇੱਥੇ ਸਟੈਂਥ ਸਾਡਾ ਕੋਟਾ ਬਣਦਾ ਜੀ ਉਹ ਸਾਡਾ ਕੋਟਾ ਬਣਦਾ ਉਹ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਕੀ ਹੁੰਦਾ ਏ ਉਹੀ ਵੜਤਾ ਨੱਕਾ ਵੜਤਾ ਲੈ ਜਾਓ ਜੀ ਲੈ ਜਾਓ ਜੀ ਇਧਰੋਂ ਨਹਿਰ ਚੱਕ ਲਿਓ ਜੀ ਦੂੜਕ ਫੁੱਟ ਨਹਿਰ ਚੱਕ ਲਿਓ ਇਧਰ ਸਾਡੇ ਕਿ ਨਹੀਂ ਕੱਟਦੇ ਹੋ ਜੀ ਇਧਰ ਪਾਣੀ ਸਾਡੇ ਆਲਾ ਆਪਦੇ ਕਿਨੂਆਂ ਦੇ ਬਾਗਾਂ ਨੂੰ ਲੋਾਈਂ ਗਏ ਨੇ ਸਾਡੇ ਬਾਗ ਉਜਾੜੀ ਗਏ ਨੇ ਜੇ ਬਾਗ ਦਾ ਮਾਲੀ ਵੀ ਬੇਈਮਾਨ ਹੋ ਜਾਏ ਫਿਰ ਬਾਗ ਕਿਵੇਂ ਚੱਲੂਗਾ ਜੀ ਬਾਗ ਤਾਂ ਫਿਰ ਉਜੜੂਗਾ ਉਹ ਸੋ ਅੱਜ ਅਸੀਂ ਇਸ ਗੱਲ ਦਾ ਜੇਕਰ ਵੀ ਕਰਨਾ ਕਿ 20 ਦਿਨ ਅਸੀਂ ਕਿਵੇਂ ਕੱਟਿਆ ਇਹ ਜਿਸ ਤਰ੍ਹਾਂ ਜੋਤ ਮੈਂ ਜਿੰਨ ਦਸਿਆ ਕਦੇ 6 ਵਜੇ ਆਗੇ ਕਦੇ 7 ਵਜੇ ਆਗੇ ਸਵੇਰੇ ਸਵੇਰੀ ਮੈਨੂੰ ਫੋਨ ਆਇਆ ਜਾਂਦਾ ਸੀ ਮੈਂ ਆਇਆ ਜਾਂਦਾ ਸੀ ਇੱਥੇ ਫਿਰ ਚਲੇ ਜਾਂਦੇ ਸੀ ਮਨ ਸੱਚੀ ਮੁੱਚੀ ਜਿਵੇਂ ਆਪਾਂ ਕਹਿੰਨੇ ਨੱਕੇ ਤੇ ਖੜ ਕੇ ਰੱਖੀ ਕਰਨ ਵਾਲੀ ਗੱਲ ਹੈ ਕਿਉਂਕਿ ਵਿਧਾਨ ਸਭਾ ਚਲੋ ਆਲ ਪਾਰਟੀ ਮੀਟਿੰਗ ਵੀ ਕਰ ਲਈ ਸਾਰਿਆਂ ਨੇ ਸਾਥ ਦਿੱਤਾ ਵਿਧਾਨ ਸਭਾ 'ਚ ਵੀ ਹਰੇਕ ਨੇ ਸਾਥ ਦਿੱਤਾ ਠੀਕ ਹੈ ਨਾ ਹੁਣ ਇਹ ਪਾਣੀ ਜਿਹੜਾ ਜਿਹੜਾ ਇਹਨਾਂ ਦਾ ਕੋਟਾ ਬਣਦਾ ਉਹ ਹੁਣ ਦੇਣ ਦੇਣ ਲੱਗ ਜਾਗੇ ਅੱਜ 1 ਵਜੇ ਤੋਂ ਸ਼ੁਰੂ ਕਰਤਾ ਠੀਕ ਹੈ ਨਾ ਅਸੀਂ ਉਹਦੇ 'ਚ ਕੋਈ ਹੱਕ ਨਹੀਂ ਮਾਰਦੇ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਸਾਂ ਅੱਜ ਤਾਂ ਦੁਸ਼ਮਣ ਨੂੰ ਹੀ ਪਾਣੀ ਪਿਉਣਾ ਹੈ ਹਰੇ ਨਾਲ ਸਾਡੀ ਕੋਈ ਦੁਸ਼ਮਣੀ ਥੋੜੀ ਆ ਰਹਿਣਾ ਸਾਡਾ ਛੋਟਾ ਭਾਈ ਹੈ ਲੋਕਾਂ ਨਾਲ ਕੋਈ ਸਾਡੇ ਦੀ ਸਾਡਾ ਕੋਈ ਰਾਜਨੀਤਿਕ ਤੌਰ ਤੇ ਇਹ ਪੰਗਾ ਲਿਆ ਇਹਨਾਂ ਨੇ ਸਿਰਫ ਪੋਲੀਟਿਕਲੀ ਪੰਗਾ ਲਿਆ ਉਹ ਖੱਟਰ ਸਾਹਿਬ ਬਣਾ ਕੇ ਬਹਿ ਗਏ ਇੱਜ਼ਤ ਦਾ ਸਵਾਲ ਵੀ ਮੈਂ ਪਾਣੀ ਲੈ ਕੇ ਦਿਖਾਉਂ ਲੈ ਲਿਆ ਫਿਰ ਦੱਸੋ ਆਹ ਫਰਕ ਹੈ ਬਈ ਨਹੀਂ ਤਾਂ ਪਤਾ ਹੀ ਨਹੀਂ ਲੱਗਣ ਦੇਣਾ ਤੁਹਾਨੂੰ ਪਹਿਲਾਂ ਕਿਹੜਾ ਪਤਾ ਲੱਗਣ ਦਿੱਤਾ ਦੂਜਿਆਂ ਨੇ ਚੱਲ ਬਈ ਚੱਕਦੇ ਕਿਸੇ ਨੇ ਇੱਕ ਨੇ ਨਹਿਰ ਦੀ ਐਸਵਾਈਐਲ ਦੀ ਉਹ ਕੀ ਹੁੰਦਾ ਸਰਵੇ ਕਰਨ ਦੀ ਇਜਾਜ਼ਤ ਦੇਤੀ ਬਦਲੇ ਚ ਗੁੜਗਾਉਂ ਜ਼ਮੀਨ ਲੈ ਲਈ ਉੱਥੇ ਹੋਟਲ ਨੇ ਹੁਣ ਦੂਜੇ ਨੇ ਚਾਂਦੀ ਦੀ ਕਹੀਂ ਫੜਾਤੀ ਕਪੂਰੀ ਪਿੰਡ ਚ ਪਟਿਆਲੇ ਕਹਿੰਦੇ ਲਾਰੇ ਟੱਕ ਬਾਅਦ ਚ ਉਹੀ ਪਾਣੀ ਆਂਦੇ ਰੱਖੇ ਬਣ ਗਏ ਉਹਨਾਂ ਨੂੰ ਐ ਲੋਕ ਪਤ ਨਹੀਂ ਭੁੱਲ ਜਾਂਦੇ ਨੇ ਲੋਕ ਬਹੁਤ ਯਾਦ ਰੱਖਦੇ ਨੇ ਲੋਕਾਂ ਦੀ ਯਾਦ ਦੱਸ ਤੇ ਸ਼ੱਕ ਨਾ ਕਰੋ ਲੋਕਾਂ ਨੂੰ ਸਭ ਪਤਾ ਹੈ ਕਿ ਕੌਣ ਕਿੰਨੇ ਕ ਪਾਣੀ ਚ ਹੈ ਤੇ ਕੌਣ ਕਿਹਨੇ ਕਿੰਨਾ ਕ ਪਾਣੀ ਵੇਚਿਆ ਕਿਹਨੇ ਕਿੰਨੇ ਕ ਪਾਣੀ ਨੂੰ ਵਰਤਿਆ ਸੋ ਇਸ ਕਰਕੇ ਗਰਮੀ ਦੇ ਬਾਵਜੂਦ ਤੁਸੀਂ ਇੰਨਾ ਭਾਰੀ ਗਿਣਤੀ ਚ ਆਏ ਹੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਮੈਂ ਕਿਹਾ ਸੀ ਹਰਜੋਤ ਨੂੰ ਮੈਂ ਕਿਹਾ ਟੈਂਟ ਜਾਂ ਪੱਖੇ ਵਗੈਰਾ ਲਾ ਲਿਓ ਆਪਣੇ ਤੇ ਭਾਵੇਂ ਤੋਂ ਪਰੇ ਮੰਗੇ ਲੋਕਾਂ ਨੂੰ ਛਾਵੇਂ ਬਿਠਾਉਣਾ ਕਿਉਂਕਿ ਹਵਾ ਹੈ ਜੀ ਵੀ ਧੁੱਪ ਹੀ ਹੈ ਸਾਡੇ ਦੇ ਤਾਹਣ ਕੋਈ ਗੱਲ ਨਹੀਂ ਇਹਨਾਂ ਤੋਂ ਪੰਜਵੇਂ ਆਇਆ ਜੀ ਸੋ ਇਸ ਵਾਰ ਅਸੀਂ 1 ਜੂਨ ਤੋਂ ਝੋਨਾ ਲਾਉਣ ਲੱਗੇ ਆ ਸੰਤਾ ਪਾਣੀ ਹੁਣ ਚਾਹੀਦਾ 15 ਦਿਨ ਅਸੀਂ ਜਿਹੜੀ ਤਰੀਕ ਆ ਉਹ ਪਹਿਲਾਂ ਕਰਤੀ ਕਿ ਮੌਇਸਚਰ ਨਾ ਆਵੇ ਸਤੰਬਰ ਚ ਝੋਨਾ ਆ ਜਾਊਗਾ ਸਤੰਬਰ 15 ਤੱਕ ਮੌਇਸਚਰ ਨਹੀਂ ਹੁੰਦਾ ਉਦੋਂ ਨਮੀ ਨਹੀਂ ਹੁੰਦੀ ਹਵਾ ਚ ਨਹੀਂ ਤਾਂ ਅਕਤੂਬਰ ਚ ਆਉਂਦਾ ਹੈ ਹਰ ਰੋਜ਼ ਮੌਇਸਚਰ ਵੱਧ ਜਾਂਦਾ ਉਹ ਲਾ ਕੇ ਪੈ ਜਾਂਦੇ ਨੇ ਐਫਸੀਆਈ ਵਾਲੇ ਮੀਟਰ ਇਹ 18% ਤੋਂ ਵੱਧ ਗਿਆ ਜੀ ਇਹ 19 ਹੋ ਗਿਆ ਜੀ ਹੁਣ 20 ਹੋ ਗਿਆ ਸੀ ਨਹੀਂ ਖਰੀਦਦੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਭਾਵੇਂ ਮੰਡੀ 'ਚ ਹੀ ਰੱਖ ਲਓ ਅਕਤੂਬਰ ਦੇ ਦਿਨ ਜਿਹੜੇ ਨੇ ਉਹ ਤਰੇਲ ਐਨੀ ਪੈਂਦੀ ਹਰ ਰੋਜ਼ ਵਧੂਗਾ ਮੌਇਸਚਰ ਮੰਡੀ 'ਚ ਪਈਦਾ ਵੀ ਸੁੱਕਦੀ ਨਹੀਂ ਹੈਗੀ ਉਹ ਚਲੋ ਅਸੀਂ ਕਿ 15 ਦਿਨ ਪਹਿਲਾਂ ਕਰਕੇ ਦੇਖ ਲੈਂਦੇ ਆ ਇੱਕ ਤਜਰਬਾ ਕਰ ਲੈਂਦੇ ਆ 15 ਦਿਨ ਪਹਿਲਾਂ ਪਾਣੀ ਚਾਹੀਦਾ ਸਾਨੂੰ ਫਿਰ ਬਿਜਲੀ ਵੀ ਚਾਹੀਦੀ ਹੈ ਪਹਿਲਾਂ ਇਹ ਕੀ ਹੋਇਆ ਸੀਗਾ ਬਿਜਲੀ ਬੋਰਡ ਜਿਹੜਾ ਸੀ ਨਾ ਉਹ ਮੌਨਸੂਨ ਦੇ ਨੇੜੇ ਨੇੜੇ ਲਈ ਜਾਂਦੇ ਸੀ ਮੌਨਸੂਨ ਨਾਲ ਸਰਜੇ ਬਿਜਲੀ ਦਾ ਹੁਣ ਆਪਾਂ ਥਰਮਲ ਪਲੈਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਉਹ ਬਿਜਲੀ ਹੋ ਗਈ ਹੁਣ ਆਪਾਂ ਸੋਲਰ ਆਪਣੇ ਕੋਲੇ ਆਪਾਂ ਦਿਨੇ ਬਿਜਲੀ ਦਿੰਨੇ ਆ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਤਾਂ ਆ ਕਿ ਜਿੱਥੋਂ ਵੀ ਆਏ ਹੋ ਜਿੱਥੇ ਵੀ ਜਾਓਗੇ ਬਸ ਇਹੀ ਦੱਸ ਦਿਓ ਕਿ ਲੋਕਾਂ ਨੇ ਆਪਣੇ ਯਕੀਨ ਕਰਕੇ ਸਾਨੂੰ ਇੱਥੇ ਭੇਜਿਆ ਤੇ ਅਸੀਂ ਤੁਹਾਡਾ ਯਕੀਨ ਤੋੜਨਾ ਨਹੀਂ ਅਜੀ ਤੁਹਾਡੇ ਬਿਲਕੁਲ ਵਿਸ਼ਵਾਸ ਤੇ ਪੂਰੇ ਉਤਰਾਂਗੇ ਅੱਜ ਅਸੀਂ ਇੱਥੇ ਜਿੱਤ ਦਾ ਪਰਚਮ ਲਹਿਰਾਉਣਾ ਹੈ ਦਿੱਤਾ ਵੀ ਆ ਪਹਿਰਾ ਠੋਕੇ ਤੁਸੀਂ ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਇਸ ਇਲਾਕੇ ਦੇ ਪਿੰਡਾਂ ਦਾ 6 ਵਜੇ ਬੈਠੇ ਹੁੰਦੇ ਸੀ ਇੱਥੇ ਐਸੇ ਜਗ੍ਹਾ ਤੇ ਮੈਨੂੰ ਹਜੇ ਕਿਉਂਕਿ ਉਧਰੋਂ ਬਾਰਡਰ ਤੇ ਟੈਨਸ਼ਨ ਚੱਲੀ ਹੋਈ ਸੀ ਤੇ ਬਾਹਰੋਂ ਆਉਣਾ ਪੈਂਦਾ ਸੀ ਮੈਨੂੰ ਹਜੇ ਡੇਢ ਘੰਟਾ 2 ਘੰਟੇ ਲੱਗ ਜਾਂਦੇ ਸੀ ਪਹੁੰਚਣ ਨੂੰ ਪਰ ਇੱਥੇ ਲੋਕ ਪਹਿਲਾਂ ਪਹੁੰਚ ਜਾਂਦੇ ਸੀ ਇਹ ਉਹਨਾਂ ਪਿੰਡਾਂ ਦੇ ਲੋਕਾਂ ਦਾ ਸੰਘਰਸ਼ ਹੈ ਜਿਹੜਾ ਅੱਜ ਜਿੱਤਿਆ ਤੁਸੀਂ ਤੇ ਉਹ ਕੱਲ ਨੂੰ ਤਰੀਕ ਹੈ ਕੱਲ ਨੂੰ ਕਈ ਤਰੀਕ ਰਹਿ ਗਈ ਹੁਣ ਕੋਰਟ 'ਚ ਅਸੀਂ ਜਾਵਾਂਗੇ ਕੋਰਟ 'ਚ ਪੱਖ ਰੱਖਾਂਗੇ ਉਹਨਾਂ ਕੋਲ ਹੈ ਹੀ ਨਹੀਂ ਕੁਝ ਉਹ ਕਹਿੰਦੇ ਪੰਜਾਬ ਨੇ ਆਪਣੇ ਹਿੱਸੇ ਦਾ ਵਾਧੂ ਵਰਤ ਕਿੱਥੇ ਵਰਤਲੇ ਵਾਧੂ ਬੀਬੀਐਮਬੀ ਦੇ ਅੰਕੜੇ ਪਏ ਨੇ ਸਾਡੇ ਕੋਲੇ ਬੀਬੀਐਮਬੀ ਦੇ ਪੁਨਰਗਠਨ ਬਾਰੇ ਵੀ ਮੰਗ ਕਰਾਂਗੇ ਔਰ ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਬੀਬੀਐਮਬੀ ਵਾਲੇ ਅਬਦੇ ਰਟਾਇਰ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਇੱਥੇ। ਕਰਪਟ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਕਿ ਤੁਸੀਂ ਹੁਣ ਇੱਥੋਂ ਆਪਾਂ ਥੋੜਾ ਜਿਹਾ ਕਰਾਂਗੇ ਆ ਜਿਹੜੀ ਹਾਰ ਹੋ ਗਈ ਆਪਣੀ ਇਹਨੂੰ ਆਪਾਂ ਕਿਵੇਂ ਡੈਮੇਜ ਕੰਟਰੋਲ ਕਰਾਂਗੇ ਇਸ ਗੱਲ ਦਾ ਵਿਰੋਧ ਕਰਾਂਗੇ ਸਖਤ ਅਸੀਂ। ਪੰਜਾਬ ਦੇ ਕੈਡਰ ਦੇ ਜਿੰਨੇ ਮੰਤਰੀ ਜਿੰਨੇ ਸਾਡੇ ਅਫਸਰ ਬਣਦੇ ਨੇ ਉਹ ਅਸੀਂ ਪੂਰੇ ਕਰਕੇ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਾਰਾ ਇੱਥੇ ਹਰਿਆਣਾ ਦੇ ਜਿਹਾ ਰਾਜਸਥਾਨ ਦੇ ਭਰਦੋਂ ਵੀ ਇਹੀ ਕਰਨਗੇ ਦੋ ਇੱਕ ਹਿਮਾਚਲ ਦਾ ਲ ਇੱਕ ਹਿਮਾਚਲ ਦਾ ਲਾ ਲਿਆ ਹਿਮਾਚਲ ਦਾ ਪਹਿਲਾਂ ਰਾਤੋ ਰਾਤ ਬਦਲਿਆ ਹਿਮਾਚਲ ਨੂੰ ਕਹਿੰਦੇ ਤੂੰ ਖੋਲ ਦੇ ਉਹ ਆ ਗਿਆ ਇੱਥੇ ਇੱਥੇ ਆ ਕੇ ਲੋਕ ਕਹਿੰਦੇ ਵੀ ਤੂੰ ਚਲਾ ਜਾ ਕੋਈ ਫਾਇਦਾ ਨਹੀਂ ਤੈਥੋਂ ਖੋਲਣਾ ਨਹੀਂ ਨਕਾ ਹੈ ਨਕਾ खासा ਮਹਿੰਗਾ ਹੈ ਉਹ ਕਹਿੰਦਾ ਚੰਗਾ ਹੀ ਮੈਂ ਜਾਣਾ ਨਹੀਂ ਮੈਂ ਕहां ਕहां ਦੱਸੂਗਾ ਉਹ ਕਹਿੰਦਾ ਠੀਕ ਨਹੀਂ ਦੱਸਦੇ ਮੈਂ ਕਿਹੜਾ ਦੱਸਿਆ ਤੁਹਾਨੂੰ ਤੁਸੀਂ ਕਾ ਨਾ ਤੁਸੀਂ ਵੀ ਕਾ ਨਾ ਗੱਲ ਕਰਿਓ ਬਸ ਉਹ ਮੁੜ ਗਿਆ ਇੱਥੋਂ ਹੀ ਕਹਿੰਦਾ ਚੰਗਾ ਹੀ ਮੈਂ ਜਾਣਾ ਕਿਉਂਕਿ ਪਬਲਿਕ ਜਦੋਂ ਲੋਕ ਲੋਕ ਕਿਹੜਾ ਕੋਈ ਆਪਦੇ ਵਾਸਤੇ ਲੈਣਾ ਕੋਈ ਇਹ ਨਿੱਜੀ ਲੜਾਈ ਥੋੜੀ ਹੈ ਸਾਡੀ ਤਾਂ ਚੁੱਲਿਆਂ ਦੀ ਲੜਾਈ ਹੈ ਇਹ ਸਾਡੇ ਚੁੱਲਿਆਂ ਦੀ ਲੜਾਈ ਹੈ ਇਹ ਸਾਡੇ ਕੋਲ ਪਾਣੀ ਨਾ ਹੋਇਆ ਫਿਰ ਪੰਜਾਬ ਚ ਪਾਣੀ ਮਾਈਨਸ ਕਰ ਦੋ ਕੀ ਰਹਾ ਗਿਆ ਫਿਰ ਲੈਂਡਲੌਕ ਸਟੇਟ ਹੈ ਇਧਰ ਬਾਰਡਰ ਸਟੇਟ ਹੈ ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਪੁਲਿਸ ਇੱਥੇ ਲਾਈਏ ਜਾਂ ਬਾਰਡਰ ਤੇ ਲਾਈਏ ਲੜਾਈ ਵੀ ਸਾਰੀ ਆਪਣੇ ਵਾਲੇ ਪਾਸੇ ਸੀ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਲੜਾਈ ਵੀ ਆਪਣੇ ਵਾਲੇ ਪਾਸੇ ਮਰਨ ਵਾਲੇ ਪਾਸੇ ਵੀ ਅਸੀਂ ਰੱਖੇ ਆ ਗੋਲੇ ਡਰੋਨ ਉਹ ਵੀ ਸਾਡੇ ਤੇ ਆਉਂਦੇ ਨੇ ਇਧਰਲੇ ਪਾਸੇ ਹਰਿਆਣੇ ਵਾਲੇ ਉਹ ਉਹ ਵੀ ਸਾਡੇ ਤੇ ਆਉਂਦੇ ਨੇ ਆ ਇਧਰ ਚੀਨ ਹੈ ਕਿਧਰ ਨੂੰ ਜਾਈਏ ਕਿਧਰ ਨੂੰ ਯਾਰ ਸੋ ਨੀਤੀ ਯੋਗ ਦੀ 24 ਤਰੀਕ ਨੂੰ ਬੈਠਕ ਹੈ ਪ੍ਰਧਾਨ ਮੰਤਰੀ ਸਾਹਿਬ ਨਾਲ ਸਾਰੇ ਦੇਸ਼ ਦੇ ਮੁੱਖ ਮੰਤਰੀ ਉੱਤੇ ਜਾਣਗੇ ਮੈਂ ਵੀ ਜਾਊਂਗਾ ਔਰ ਪੂਰਾ ਪੱਕੇ ਰੱਖੂਗਾ ਕਿ ਜੀ ਇਹਦਾ ਪੁਨਰਗਠਨ ਕਰੋ ਉਦੋਂ ਜਦੋਂ ਪਾਣੀ ਵੰਡਿਆ ਸੀ ਵੀ ਇਹਨੂੰ ਇੰਨਾ ਹਿੱਸਾ ਉਦੋਂ ਹੈਗਾ ਸੀ ਪਾਣੀ ਜ਼ਿਆਦਾ ਸੀ ਹੁਣ ਦੇ ਹਿਸਾਬ ਨਾਲ ਪਾਣੀ ਮਿੰਨੋ ਨਾ ਪਾਣੀ ਦੀ ਗਿਣਤੀ ਮਿੰਨਤੀ ਕਰਕੇ ਹੁਣ ਦੇ ਹਿਸਾਬ ਨਾਲ ਵੰਡੋ ਕਿ ਨੂੰ ਕਿੰਨੇ ਪਰਸੈਂਟ ਵੰਡਦਾ ਉਹ ਤਾਂ ਆਪਣੇ ਘਰੇ ਵੀ ਨਲਕੇ ਹੁੰਦੇ ਸੀ ਉਹ ਤਾਂ ਆਪਣਾ ਬੋਰ ਕਈ ਵਾਰੀ ਇੰਜਨ ਤੋਂ ਪੱਖਾ ਇੰਜਨ ਤੋਂ ਉੱਚਾ ਹੁੰਦਾ ਸੀ ਟੋਆ ਵੀ ਨਹੀਂ ਪਟਣਾ ਪੈਂਦਾ ਸੀ ਇੰਨਾ ਪਾਣੀ ਉੱਪਰ ਸੀ ਹੁਣ ਤੁਸੀਂ ਮੱਛੀ ਮੋਟਰਾਂ ਵੀ ਜਵਾਬ ਦੇ ਗਿਆਂ 700 ਫੁੱਟ ਤੇ 600 ਫੁੱਟ ਤੇ ਪਾਣੀ ਚੱਲੇ ਗਿਆ ਹੁਣ ਤੁਸੀਂ ਉਸ ਹਿਸਾਬ ਨਾਲ ਹੀ ਪਾਣੀ ਵੰਡੀ ਜਾਓਗੇ ਯਾਰ ਦੁਬਾਰਾ ਕਰੋ ਹਿਸਾਬ ਕਿਤਾਬ ਇੰਟਰਨੈਸ਼ਨਲ ਰੂਲ ਵੀ ਹੈ ਹਰ 25 ਸਾਲ ਬਾਅਦ ਕੋਈ ਵੀ ਐਗਰੀਮੈਂਟ ਜਿਹੜਾ ਉਹਦਾ ਰਿਵਿਊ ਹੋਣਾ ਚਾਹੀਦਾ ਇੱਥੇ ਹੋਇਆ ਹੀ ਨਹੀਂ ਨਾ ਇਸ ਤਰ੍ਹਾਂ ਹੀ ਹਿਲਦਾ ਹੋਇਆ ਇੱਕ ਵਾਰੀ ਬਣਾਤੀ ਬਣਾਤਾ ਤੇ ਬਹੁਤ ਜੀ ਉਦੋਂ ਬਾਅਦ ਕਹਿੰਦੇ ਸਾਡਾ ਅਸੀਂ ਇਹਨਾਂ ਨੂੰ ਕਿਹਾ ਮੈਂ ਪਥੇੜਾ ਕੇ ਖੱਟਰ ਸਾਹਿਬ ਮੁੱਖ ਮੰਤਰੀ ਜੀ ਉਦੋਂ ਉਦੋਂ ਵੀ ਮੈਂ ਕਹਿੰਦਾ ਰਿਹਾ ਮੇਰਾ ਪਾਣੀ ਹੈ ਹੀ ਨਹੀਂ ਇਹ ਦੇ ਕਿੱਥੋਂ ਦੀ ਹੈ ਕਹਿੰਦੇ ਚੱਲ ਕੋਈ ਨਹੀਂ ਪਾਣੀ ਬਾਹਰ ਦੇਖ ਲੈਂਗੇ ਨਹਿਰ ਤਾਂ ਬਣਾ ਦਿਓ ਮੈਂ ਕਿਹਾ ਨਹਿਰ ਤੇ ਜੂਸ ਛੱਡੋਂਗੇ ਜਦੋਂ ਪਾਣੀ ਹੈ ਨਹੀਂ ਨਹਿਰ ਘਾ ਦੇ ਵਤਕ ਨਹਿਰ ਬਣਾਓ ਬਾਕੀ ਪਾਣੀ ਬਾਹਰ ਉਹ ਨਹਿਰ ਪਾਣੀ ਵਾਹਤੀ ਬਣਾਈ ਜਾਂਦੀ ਹੈ ਨਹਿਰ ਤੇ ਕੀ ਛੱਡੋਂਗੇ ਮੈਂ ਕਿਹਾ ਮੈਂ ਪਾਣੀ ਇਹ ਨਹੀਂ ਬਣਨੀ ਕਹਿੰਦੇ ਹੱਲ ਦੱਸੋ ਮੈਂ ਕਿਹਾ ਹੱਲੇ ਦਾ ਇਹਦੇ ਨਾਂ ਕੀ ਹੈ ਐਸਵਾਈਐਲ ਨੂੰ ਵਾਈਐਸਐਲ ਕਰ ਲਓ ਕਹਿੰਦੇ ਕੀ ਮਤਲਬ ਮੈਂ ਕਿਹਾ ਤੁਸੀਂ ਸਤਲੋਜ ਤੋਂ ਜਮਨਾ ਲਿੰਕ ਕਰ ਰਹੇ ਹੋ ਕਿ ਸਤਲੋਜ ਤੋਂ ਪਾਣੀ ਲੈ ਕੇ ਬਾਹਰ ਹਰਿਆਣਾ ਜਮਨਾ ਚ ਮਗਾ ਯਮਨਾ ਤਾਂ ਪਹਿਲੀ ਡੋਬ ਦਿੰਦੀ ਹੈ ਬੰਗਾਲ ਨੂੰ ਡੋਬ ਦਿੰਦੀ ਹੈ ਬਿਹਾਰ ਨੂੰ ਡੋਬ ਦਿੰਦੀ ਹੈ ਬੰਗਲਾਦੇਸ਼ ਤੱਕ ਜਿਹੜੀ ਹੈ ਯਮਨਾ ਡੋਬਦੀ ਤੁਰ ਜਾਂਦੀ ਹੈ ਮੈਂ ਕਿਹਾ ਯਮਨਾ ਸਤਲੁਜ ਕਰੋ ਵਾਈਐਸਐਲ ਯਮਨਾ ਚ ਪਾਣੀ ਲੈ ਲਓ ਹਰਿਆਣੇ ਨੂੰ ਪਾਣੀ ਦੇ ਦਿਓ ਜਿੰਨਾ ਬਚ ਗਿਆ ਸਤਲੁਜ ਪਾ ਦਿਓ ਉਦੋਂ ਮੁੜ ਕੇ ਨਹੀਂ ਬੋਲੇ ਫਿਰ ਇਹ ਕਹਿੰਦੇ ਬੜਾ ਪੰਗਾ ਯਾਰ ਤਾਂ ਇਹ ਸੋਚਿਆ ਨਹੀਂ ਸੀਗਾ ਤੇ ਮੈਂ ਸੋਚਿਆ ਕਰੋ ਕਦੇ ਕਦੇ ਸੋਚ ਵੀ ਲਿਆ ਕਰੋ ਕਦੇ ਕਦੇ ਤੋਂ ਮਸਲਾ ਉਨੁੱਠੇ ਹੀ ਨਹੀਂ ਪਹਿਲਾਂ ਦੋਨੇ ਸਰਕਾਰਾਂ ਦੋਨੇ ਪਾਰਟੀਆਂ ਖਾਸ ਤੌਰ ਤੇ ਅਕਾਲੀ ਦਲ ਵਾਲੇ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਬੋਰਡ ਲੱਗ ਜਾਂਦੇ ਸਵਰਗੀ ਪ੍ਰਕਾਸ਼ ਸਿੰਘ ਬਾਦਰੋਂ ਦੀ ਫੋਟੋ ਪੰਜਾਬੀਓ ਕੁਰਬਾਨੀਆਂ ਦੇਣ ਨੂੰ ਤਿਆਰ ਰਹੋ ਲੋ ਕੁਰਬਾਨੀਆਂ ਦੇਣ ਨੂੰ ਅਸੀਂ ਨਹਿਰਾ ਇਹਨਾਂ ਦੇ ਖੇਤਾਂ 'ਚ ਕੁਰਬਾਨੀਆਂ ਦੇਣ ਨੂੰ ਅਸੀਂ ਉਹੀ ਗੱਲ ਖਿੱਲਾ ਖਾਣ ਨੂੰ ਬਾਦਰੀ ਡੰਡੇ ਖਾਣ ਨੂੰ ਰਿਚ ਸੰਤਾ ਨਹੀਂ ਸਮਝਦੇ ਸੀਗੇ ਆ ਸਭਾਈਆ ਲੋ ਇੱਕ ਬੂੰਦ ਨਹੀਂ ਦੇਵਾਂਗੇ ਆਪ ਹੀ ਕਰਾਇਆ ਸਾਰਾ ਕੁਝ ਆਪਾਂ ਹੀ ਸਮਝੀਗੇ ਵੀ ਇਹੀ ਯਾਰ ਆਖਾ ਇਹੀ ਯਾਰ ਆਖਾ ਉਹ ਕਹਿੰਦਾ ਮੈਂ ਰੱਖਾਂ ਉਹ ਕਹਿੰਦਾ ਮੈਂ ਰੱਖਾਂ ਕੋਈ ਰੱਖੇ ਨਹੀਂ ਇਹ ਬਿੱਲੇ ਦੁੱਧ ਦੀ ਰਾਖੀ ਬੈਠੇ ਸੀ ਤੁਸੀਂ ਬਿੱਲਿਆਂ ਨੂੰ ਦੁੱਧ ਦੀ ਰਾਖੀ ਬਿਠਾ ਕੇ ਸਵੇਰ ਨੂੰ ਪਤੀਲੇ ਚੋਂ ਇੱਕ ਘੁੱਟ ਵੀ ਮੈਨੂੰ ਦਿਖਾ ਦਿਓ ਬਚੀ ਹੋਈ ਉਹ ਤੱਕ ਤਾਂ ਉਹ ਮੂੰਹ ਜਾਂ ਵੀ ਸਾਫ਼ ਕਰ ਲੈਂਦੇ ਸਵੇਰ ਤੱਕ ਤਾਂ ਵੀ ਸ਼ੱਕ ਨਾ ਪੈ ਜੇ ਕਿਤੇ ਸ਼ੱਕ ਤਾਂ ਪਿੱਲੇ ਦੀ ਪਊਗਾ ਹੁਣ ਜੋ ਰਾਖੀ ਬਿਠਾਇਆ ਸਵੇਸ਼ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਹੁਤ ਦੇਸੀ ਭਾਸ਼ਾ ਚ ਮੈਂ ਸਮਝਾਇਆ ਤੁਹਾਨੂੰ ਵੀ ਆਹ ਪਾਣੀ ਇੰਨਾ ਹੁੰਦਾ ਆਹ ਪਾਣੀ ਇੰਨਾ ਹੁੰਦਾ ਇੰਨਾ ਆਪਣਾ ਬਣਦਾ ਇੰਨਾ ਉਹਨਾਂ ਦਾ ਬਣਦਾ ਉਹਨਾਂ ਨੇ ਵਰਤ ਲਿਆ ਅੱਜ ਤੋਂ ਉਹਨਾਂ ਦਾ ਦਿਨ 21 ਮਈ ਤੋਂ 21 ਮਈ ਤੱਕ ਹੁੰਦਾ ਇਹ ਇੱਕ ਅਗਲੀ 21 ਮਈ ਤੱਕ ਇਹਨਾਂ ਨੂੰ ਜਿੰਨਾ ਬਣਦਾ ਦੇ ਦਾਂਗੇ ਕਿਰਪਾ ਕਰਕੇ ਉਹ ਅਗਲੀ 21 ਮਈ ਤੱਕ ਸਾਨੂੰ ਤੰਗ ਨਾ ਕਰਨ ਵੀ ਸਾਨੂੰ ਇੱਕ ਸਾਡੇ ਕੋਲ ਇੱਕ ਦਿਨ ਦਾ ਪਾਣੀ ਫालतू ਨਹੀਂ ਹੈਗਾ ਆਪ ਦਾ ਸੰਜਮ ਨਾ ਵਰਤੋ ਅਸੀਂ ਇਹਦੇ ਵਿੱਚ ਵੀ 6 ਮਹੀਨੇ ਹਰ ਮਹੀਨੇ ਬੀਬੀ ਐਮਬੀ ਦੀ ਮੀਟਿੰਗ ਹੁੰਦੀ ਸੀ ਹਰ ਮਹੀਨੇ ਦੇ ਚਿੱਠੀਆਂ ਪਈਆਂ ਸਾਡੇ ਕੋਲ ਅਸੀਂ ਹਰਿਆਣੇ ਨੂੰ ਕਹਿੰਦੇ ਰਹੇ ਆ ਤੁਹਾਡਾ ਪਾਣੀ ਖਤਮ ਹੋਊਗਾ ਤੁਸੀਂ ਬਹੁਤ ਲਾਪਰਵਾਹੀ ਨਾਲ ਪਾਣੀ ਵਰਤ ਰਹੇ ਹੋ ਤੁਹਾਡਾ ਪਾਣੀ ਖਤਮ ਹੋ ਜਾਏ ਤੱਕ ਹੀ ਦਿਨ ਦੇਣੀ ਅਸੀਂ ਪਾਣੀ ਪਹਿਲਾਂ ਵਾਲਾ ਕੰਮ ਨਾ ਸਮਝੋ 6 ਮਹੀਨੇ ਪਹਿਲਾਂ ਦੱਸ ਦੇ ਰਹੇ ਆ ਪਾਣੀ ਠੀਕ ਤਰੀਕੇ ਨਾਲ ਵਰਤੋ ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ ਨਹੀਂ ਨਹੀਂ ਗੱਲ ਦੇਖਾਂਗੇ ਦੇਖਾਂਗੇ ਇਹਨਾਂ ਨੂੰ ਪਤਾ ਸੀਗਾ ਕਿ ਸ਼ਾਇਦ ਐਂ ਕੰਮ ਬਣ ਜਾਊਗਾ ਪਹਿਲਾਂ ਵੀ ਬਣ ਜਾਂਦਾ ਸੀਗਾ ਵੀ ਬੀਬੀਐਮਪੀ ਨੂੰ ਕੌਣ ਚੈਲੰਜ ਕਰਦਾ ਉਹਨਾਂ ਨੂੰ ਪਤਾ ਨਹੀਂ ਸੀ ਵੀ ਆ ਗਏ ਹੁਣ ਪਿੰਡਾਂ ਵਾਲੇ ਵੀ ਆ ਗਏ ਹੁਣ ਚੈਲੰਜ ਕਰਨ ਵਾਲੇ ਸਾਨੂੰ ਤਾਂ ਕੱਸੀਆਂ 'ਚ ਪਾਣੀ ਨਹੀਂ ਮਿਲਦਾ ਬਹੁਤ ਸਾਰੇ ਤੁਹਾਡੇ ਪਿੰਡਾਂ 'ਚ ਪਾਈਪਾਂ ਪੈ ਰਹੀਆਂ ਨੇ ਬਹੁਤ ਸਾਰੀਆਂ ਕੱਸੀਆਂ ਰਜਵਾਹੇ ਪੁਰਾਣੀਆਂ ਖੜੀਆਂ ਆ ਬਿਸਤ ਦੁਆਬ ਚਲਾ ਲਈ ਸ਼ਾਹਪੂਰ ਕੰਡੀ ਵਾਲਾ ਆਪਣਾ ਡੈਮ ਚੱਲ ਜੂਗਾ ਨਹਿਰਾਂ ਹੋਰ ਸ਼ੁਰੂ ਹੋ ਜਾਣਗੀਆਂ ਕਰਦੇ ਆ ਇਹ ਮੈਂ ਐਸੀ ਕਿਹਾ ਹੋਇਆ ਜਿਹੜੇ ਪਿੰਡਾਂ ਵਿੱਚ ਦੀ ਖਾਸ ਤੌਰ ਤੇ ਨਹਿਰਾਂ ਨਿਕਲਦੀਆਂ ਨਾ ਉਹਨਾਂ ਨੇ ਪਾਣੀ ਨਹੀਂ ਦੇਖਿਆ ਕਦੇ ਨਹਿਰ ਦੇਖ ਨਹਿਰ ਕਾਦੇ ਵਾਸਤੇ ਬਣਾਏ ਵੀ ਪਾਣੀ ਲਗਾਉਣ ਵਾਸਤੇ ਬਣਾਏ ਗਾ ਵੀ ਉਹਨਾਂ ਦੇ ਪਿੰਡ ਨੂੰ ਤਾਂ ਪਾਣੀ ਮੋਗਾ ਮਿਲਣਾ ਚਾਹੀਦਾ ਨਾ ਸੋ ਅਸੀਂ ਬਹੁਤ ਸਾਰੇ ਪਿੰਡਾਂ 'ਚ ਕੀਤਾ ਵੀ ਹੈ ਤੇ ਜਿੰਨੇ ਵੀ ਨਹਿਰਾਂ ਵਾਲੇ ਪਿੰਡ ਨੇ ਜਿਨ੍ਹਾਂ ਦੀ ਜ਼ਮੀਨ ਵੀ ਕੁਇਰ ਹੋਈ ਹੈ ਨਹਿਰਾਂ ਵੇੜੇ ਤੇ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਜੀ ਮੈਂ ਬੱਬਨਪੁਰਬ ਸਾਡੇ ਧੂਰੀ ਹਲਕੇ 'ਚ ਪੈਂਦਾ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਸੀ ਜੇ ਉੱਥੇ ਕਰਾਇਆ ਹੋਰ ਵੀ ਬਹੁਤ ਸਾਰੇ ਪਿੰਡ ਨੇ ਜਿਹੜੇ ਜਿੱਦੋਂ ਨਹਿਰ ਲੰਘਦੀ ਹੈ ਪਰ ਪਾਣੀ ਹੈ ਨਹੀਂ ਕਾਦੇ ਵਾਸਤੇ ਪਨਹਿਰ ਗਾਹ ਕਹਾ ਕਿਥੇ ਤੱਕ ਜਾਣਾ ਸੋ ਜਿੰਨਾ ਉਹਨਾਂ ਨੂੰ ਚਾਹੀਦਾ ਉਹਨਾਂ ਨੂੰ ਕੋਟਾ ਉਹ ਦੇਈ ਜਾਂਦੇ ਆ ਆਪਾਂ ਕੋਈ ਰੱਖਦੇ ਨਹੀਂ ਕਿਸੇ ਦਾ ਪਰ ਇਹਨੂੰ ਪੁਨਰਗਠਨ ਕਰਕੇ ਇਹਨੂੰ ਦੁਬਾਰਾ ਕਰੋ ਮੈਂ ਹੁਣ ਨੀਤੀਯੋਗ ਦੇ ਵਿੱਚ ਇਹ ਰੱਖੂਗਾ ਆਪਣਾ ਪੱਖ ਜਿਹੜਾ ਪੰਜਾਬ ਦਾ ਪੂਰੇ ਜੋਰ ਸ਼ੋਰ ਨਾਲ ਪੂਰੇ ਅੰਕੜਿਆਂ ਨਾਲ ਮੈਂ ਰੱਖੂਗਾ ਤਿਆਰੀ ਕਰਕੇ ਜਾਵਾਂਗੇ ਤੇ ਤਾਂ ਕਿ ਅਗਲੀਆਂ ਨੀਤੀਆਂ ਦੇ ਵਿੱਚ ਸਾਡੇ ਪੰਜਾਬ ਦਾ ਕੋਈ ਸਪੈਸ਼ਲ ਪੈਕੇਜ ਜਾ ਪੰਜਾਬ ਨਾਲ ਸੰਬੰਧਿਤ ਕੋਈ ਐਸ ਤਰ੍ਹਾਂ ਦੇ ਫੈਸਲੇ ਹੋਣ ਕਿ ਸਾਨੂੰ ਥੋੜਾ ਜਿਹਾ ਸਪੈਸ਼ਲ ਰੱਖਿਆ ਜਾਵੇ ਕਿਉਂਕਿ ਹਜੇ ਵੀ 40% ਫੂਡ ਬਾਲ ਚ ਅਸੀਂ ਦਿੰਨੇ ਆ ਹਜੇ ਵੀ 90% ਕੁਰਬਾਨੀਆਂ ਲੈ ਕੇ ਦੇਸ਼ ਦੀ ਆਜ਼ਾਦੀ ਵਾਸਤੇ ਅਸੀਂ ਵੀ ਫੇਰ ਖੜੇ ਆਂ ਬਾਰਡਰਾਂ ਤੇ ਆਜ਼ਾਦੀ ਬਚਾਉਣ ਵਾਸਤੇ ਵੀ ਅਸੀਂ ਖੜੇ ਆਂ ਸੋ ਕਿਸੇ ਪਾਸੇ ਤੋਂ ਠੰਡੀ ਹਵਾ ਦਾ ਬੁੱਲਾ ਦਿਓ ਸਾਨੂੰ ਬਿਲਕੁਲ ਪੰਜਾਬ ਦੇ ਹੱਕਾਂ ਦੀ ਰਾਖੀ ਕਰਾਂਗੇ ਤੁਹਾਡਾ ਪਿਆਰ ਤੇ ਤੁਹਾਡਾ ਜਿਹੜਾ ਆਸ਼ੀਰਵਾਦ ਐ ਦੁਆਵਾਂ ਨੇ ਉਹ ਮੈਨੂੰ ਥੱਕਣ ਅੱਕਣ ਨਹੀਂ ਦਿੰਦੀਆਂ ਜਿੰਨਾਂ ਮਾਵਾ ਪੈਣਾ ਆਈਆਂ ਨੇ ਕਹਿੰਦੇ ਮਾਵਾ ਦੀਆਂ ਪੈਣਾ ਦੀਆਂ ਦੁਆਵਾਂ ਮਾਵਾ ਦਾ ਆਸ਼ੀਰਵਾਦ ਜੇ ਕਿਤੇ ਮਿਲ ਜੇ ਬੰਦਾ ਕੋਈ ਮੈਦਾਨ ਜਿਹੜਾ ਉਹ ਹਰਦਾ ਨਹੀਂ ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਇਹ ਆਵਾਜ਼ ਇੱਥੋਂ ਬਾਇਆ ਸੱਤ ਲੋਜ ਨਾ ਉਹ ਹਰਿਆਣੇ ਤੱਕ ਜਾਵੇ ਕਿ ਭਾਈ ਮੈਂ ਉੱਥੋਂ ਆਇਆ ਉੱਥੇ ਤਾਂ ਨਾ ਜਾਏ ਉਹ ਭਾਵੇਂ ਠੀਕ ਹੈ ਨਾ ਕਿਉਂਕਿ ਇੱਥੋਂ ਪਾਣੀ ਹੁਣ ਹਰਿਆਣੇ ਨੂੰ ਜਾਣ ਲੱਗੂਗਾ ਨਾ ਅੱਜ ਤੋਂ ਤੇ ਇੱਥੇ ਪਾਣੀ ਰਹੀ ਮੈਸੇਜ ਪਹੁੰਚਾ ਦਈਏ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਆ ਬਹੁਤ ਬਹੁਤ ਧੰਨਵਾਦ ਆਰਾਮ ਨਾ ਜਾਇਓ ਹੌਲੀ ਜਾਇਓ ਬੱਚੇ ਵੀ ਨੇ ਮਾਵਾ ਪੈਣਾ ਵੀ ਨੇ ਤੁਹਾਡੇ ਆਉਣ ਦਾ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਜਿੰਦਾਬਾਦ ਰਹੋ ਆਬਾਦ ਰਹੋ ਤਰੱਕੀਆਂ ਕਰੋ ਜਿਉਂਦੇ ਬਸਦੇ ਰਹੋ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਜੀ ਸਾਰਿਆਂ ਨੂੰ ਬਹੁਤ-ਬਹੁਤ ਅੱਜ ਦੀਆਂ ਵਧਾਈਆਂ ਵੀ ਤੁਸੀਂ ਜਿਨ੍ਹਾਂ ਨੇ ਸਾਥ ਦਿੱਤਾ ਕੱਲੇ-ਕੱਲੇ ਬੰਦੇ ਨੇ ਮਾਵਾਂ ਪੈਣਾ ਵੀ ਇੱਥੇ ਨੇਰੇ ਸਵੇਰੇ ਵੀ ਬੈਠੀਆਂ ਰਹੀਆਂ ਮੰਜੇ ਢਾ ਕੇ ਲੋਹੰਡ ਖੱਡ ਤੇ ਵੀ ਉੱਥੇ ਬੈਠੀਆਂ ਰਹੀਆਂ ਮੰਜੇ ਢਾ ਕੇ ਹਾਲਾਂਕਿ ਕੀੜੇ ਕੰਡੇ ਦਾ ਮੌਸਮ ਸੀ ਫਿਰ ਅਸੀਂ ਕਿਹਾ ਵੀ ਟਰਾਲੀਆਂ ਦੇ ਵਿੱਚ ਪ੍ਰੇ ਅਰੇਂਜ ਕਰ ਦਿੰਦੇ ਆ ਕਈ ਵਾਰੀ ਸੋ ਪਰ ਫਿਰ ਵੀ ਉਹਨਾਂ ਨੇ ਆਪਣੀ ਹਿੰਮਤ ਨਹੀਂ ਹਾਰੀ ਤੁਹਾਡਾ ਬਹੁਤ-ਬਹੁਤ ਦਿਲ ਦੀਆਂ ਘeraiਆਂ ਜੋ ਧੰਨਵਾਦ ਜੀ ਬਾਨੇ ਦਾ ਧੰਨਵਾਦ ਸਰ